ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਐਸ ਵਾਰੀ ਪੰਜਾਬ ਚੋਂ 13-0।
अरे, कहना क्या चाहते हो?
ਐਸ ਵਾਰੀ ਪੰਜਾਬ ਚੋਂ 13-0।
ਇਸ ਵਾਰ ਲੋਕ ਸਭਾ ਚੋਣਾਂ 'ਚ 13-0 ਹੋ ਰਿਹਾ ਜੀ ਆਮ ਆਦਮੀ ਪਾਰਟੀ ਦੇ ਪੱਖ 'ਚ। ਤੇ 32 ਦੰਦ ਨੇ, ਕੇਜਰੀਵਾਲ ਸਾਹਿਬ ਦੇ ਵੀ 32 ਦੰਦ ਨੇ। ਅਸੀਂ
रुको जरा, सबर करो।
ਉਸ ਤੋਂ ਬਾਅਦ ਕਹਿੰਦੇ ਜੀ ਇਹ ਤਾਂ ਜਿੱਥੇ ਜਾਂਦੇ ਨੇ ਸੁਹਾਗਾ ਫਿਰ ਜਾਂਦਾ ਹੈ। ਤੇ 32 ਦੰਦ ਨੇ, ਕੇਜਰੀਵਾਲ ਸਾਹਿਬ ਦੇ ਵੀ 32 ਦੰਦ ਨੇ। ਅਸੀਂ ਤਾਂ ਮੱਧ ਪ੍ਰਦੇਸ਼ ਜਾਂਦਾ ਕੇਜਰੀਵਾਲ, ਸੂਪੜਾ ਸਾਫ਼ ਹੋ ਜਾਂਦਾ ਹੈ। ਤੇ 32 ਦੰਦ ਨੇ, ਕੇਜਰੀਵਾਲ ਸਾਹਿਬ ਦੇ ਵੀ 32 ਦੰਦ ਨੇ। ਅਸੀਂ ਤਾਂ ਔਰ ਛੱਤੀਸਗੜ੍ਹ ਜਾਂਦੇ ਆ, ਇਹ ਜਿੱਥੇ ਜਾਂਦੇ ਆ, ਇਹ ਤਾਂ ਬਹੁਤ ਵੱਡਾ ਨੁਕਸਾਨ ਕਰੀ ਜਾਂਦੇ ਆ। ਤੇ 32 ਦੰਦ ਨੇ, ਕੇਜਰੀਵਾਲ ਸਾਹਿਬ ਦੇ ਵੀ 32 ਦੰਦ ਨੇ। ਅਸੀਂ
बंद करो, हाथ जोड़ के मैं गुजारिश करता हूँ।
ਤੱਕੜੀ ਨੂੰ ਪਾਵਾਂਗੇ, ਚਾਹੇ ਕੋਈ ਮਰੇ ਬਚੇ।
हम गधे हैं, हम शक्ल से गधे नजर आते हैं।